ਪਹਿਲਾਂ ਸਤਿ ਸ਼੍ਰੀ ਅਕਾਲ ਸਾਰੇ ਸਰਪੰਚਾਂ ਨੂੰ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਉਰੇ ਬੋਲਣ ਦਾ ਸਾਨੂੰ ਮੌਕਾ ਮਿਲਿਆ ਹੈ ਨਾ। ਅਤੇ ਬਾਕੀ ਸਰਦਾਰ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਜਿਹੜੀਆਂ ਪਿੰਡਾਂ 'ਚ ਦਿੱਕਤਾਂ ਆਉਂਦੀਆਂ ਨੇ, ਹੋਰ ਆਉਂਦੀਆਂ ਨੇ। ਮੈਂ ਪਿਛਲੀ ਵਾਰ ਵੀ ਸਰਪੰਚ ਸੀਗਾ, ਐਤਕੀ ਵੀ ਹਾਂ। ਅਤੇ ਜਿਹੜੀ ਆਪਣੀ ਮਨਰੇਗਾ ਵਾਲੀ ਦਿੱਕਤ ਆਉਂਦੀ ਆ, ਜੋ ਵੀ ਲਾ ਲਓ, ਜਿਸ ਤਰੀਕੇ ਜਿਵੇਂ ਫਰਜ਼ ਕਰੋ ਵੀ ਸੌ ਦਿਨ ਦਾ ਆਖਿਆ ਆਪਣੇ ਸਰਦਾਰ ਸਾਹਿਬ ਨੇ, ਡਾਕਟਰ ਸਾਹਿਬ ਕਹਿ ਕੇ ਗਏ ਨੇ ਵੀ ਜਿੱਥੇ ਚਲੋ ਆਪਣਾ ਕੰਮ ਦੇਣ ਨੂੰ ਨਹੀਂ ਵੀ ਥਾਂ, ਜਾਂ ਤਾਂ ਆਪਣੇ ਇਹ ਕਹਿ ਦਿੰਦੇ ਨੇ ਵੀ ਰੋਡ ਬਰਮਾ ਦਾ ਕੰਮ ਕਰ ਲਓ, ਜਾਂ ਆਪਣਾ ਨਹਿਰੀ ਡਿਪਾਰਟਮੈਂਟ ਦਾ ਹੋ ਗਿਆ, ਅਤੇ ਜਾਂ ਆਪਾਂ ਨੂੰ ਡਰੇਨ ਨਾਲ ਜੋੜ ਦਿੰਦੇ ਨੇ। ਵੀ ਜਿਹੜਾ ਆਪਾਂ ਮਟੀਰੀਅਲ ਦਾ ਕੰਮ ਕਰਦੇ ਹਾਂ, ਉਹਦੇ ਵਿੱਚੋਂ ਵੀ ਇਹਨਾਂ ਨੂੰ ਰੁਜ਼ਗਾਰ ਮਿਲ ਜਾਂਦਾ ਮਨਰੇਗਾ ਵਾਲਿਆਂ ਨੂੰ। ਅਤੇ ਜਿਵੇਂ ਪਿਛਲੇ ਸਾਲ ਮੈਂ ਖੇਡ ਸਟੇਡੀਅਮ ਬਣਾਇਆ ਸੀਗਾ, ਉਹ ਪੱਚੀ ਤੀਹ ਲੱਖ ਦੀ ਲਾਗਤ ਨਾਲ ਬਣਿਆ ਸੀ। ਉਹਨਾਂ ਦੇ ਨਾਲ ਵਿੱਚੋਂ ਜਿਵੇਂ ਸੱਠ ਚਾਲੀ ਦਾ ਹੁੰਦਾ, ਉਹ ਉਹਦੇ ਵਿੱਚੋਂ ਵੀ ਉਹਨਾਂ ਨੂੰ ਰੁਜ਼ਗਾਰ ਮਿਲਿਆ। ਅਤੇ ਜਿਵੇਂ ਇੱਕ ਮੈਂ ਸਾਂਝਾ ਜਲ ਤਲਾਅ ਬਣਾਇਆ ਢਾਈ ਕਿੱਲਿਆਂ 'ਚ, ਢਾਈ ਏਕੜ 'ਚ, ਉਹਦੇ ਆਲੇ ਦੁਆਲੇ ਲੋਕ ਟਾਇਲ ਵੀ ਪਾਈ ਆ, ਨਹਿਰੀ ਅਤੇ ਬਾਰਿਸ਼ ਦਾ ਪਾਣੀ ਉਹਦੇ ਵਿੱਚ ਸਟੋਰ ਹੁੰਦਾ ਕਰਿਆ, ਉਹਦੇ ਵਿੱਚੋਂ ਵੀ ਉਹਨਾਂ ਨੂੰ ਦੇਖੋ ਰੁਜ਼ਗਾਰ ਮਿਲਿਆ। ਜਿਵੇਂ ਆਪਣੀ ਅੱਗੇ ਪਹਿਲਾਂ ਦਸ ਫੁੱਟ ਦੀ ਗਲੀ ਹੁੰਦੀ ਸੀ, ਹੁਣ ਬਾਰਾਂ ਫੁੱਟ ਦੀ ਕਰਤੀ ਮਨਰੇਗਾ 'ਚੋਂ। ਅਤੇ ਉਹਦੇ ਵਿੱਚੋਂ ਵੀ ਦੇਖੋ ਜੇ ਆਪਾਂ ਮਨਰੇਗਾ 'ਚੋਂ ਗਲੀਆਂ ਬਣਾਵਾਂਗੇ, ਉਹ 'ਚੋਂ ਵੀ ਲੇਬਰ ਨੂੰ ਵੀ ਰੁਜ਼ਗਾਰ ਮਿਲਦਾ, ਆਪਣੇ ਪਿੰਡ ਦਾ ਵਿਕਾਸ ਵੀ ਹੋ ਜਾਂਦਾ। ਜਿਵੇਂ ਵਿੱਤ ਕਮਿਸ਼ਨ ਦਾ ਪੈਸਾ, ਉਹਨੂੰ ਆਪਾਂ ਗਲੀਆਂ 'ਚ ਉੱਥੇ ਖਰਾਬ ਕਰੋ ਵੀ ਜਿੱਥੇ ਚਲੋ ਆਪਣਾ ਸਰਦਾ ਨਹੀਂ, ਵੱਡੀਆਂ ਗਲੀਆਂ ਨੇ ਜਾਂ ਹੋਰ ਨੇ, ਉਹਨਾਂ ਨੂੰ ਆਪਾਂ ਇਕੱਠਾ ਪੈਸਾ ਕਿਤੇ ਵੀ ਲਾ ਸਕਦੇ ਹਾਂ ਨਾ। ਜਿਹੜੀਆਂ ਦਸ ਫੁੱਟ ਵਾਲੀਆਂ ਗਲੀਆਂ ਹੋ ਗਈਆਂ, ਹੋਰ ਹੋ ਗਈਆਂ, ਅਤੇ ਵੀ ਇੱਥੇ ਤਾਂ ਆਪਾਂ ਮਨਰੇਗਾ 'ਚ ਜਿਹੜੀਆਂ ਆਪਾਂ ਸਹੂਲਤ ਲੈ ਸਕਦੇ ਹਾਂ, ਦੇਖੋ ਉਹ ਆਪਾਂ ਵੱਧ ਤੋਂ ਵੱਧ ਉੱਥੋਂ ਲਈਏ ਹੈ ਨਾ। ਬਾਕੀ ਚਲੋ ਸੁਨਾਮ ਬਲਾਕ ਦੇ ਵਿੱਚੋਂ ਮੈਂ ਸਰਪੰਚਾਂ ਦਾ ਫਿਰ ਧੰਨਵਾਦ ਮੰਨਦਾ, ਉਹਨਾਂ ਨੇ ਮੈਨੂੰ ਬਲਾਕ ਪ੍ਰਧਾਨ ਲਾਇਆ ਹੋਇਆ। ਅਤੇ ਸਭ ਤੋਂ ਜ਼ਿਆਦਾ ਦਿੱਕਤ ਤਾਂ ਆਪਣੇ ਸਰਪੰਚਾਂ 'ਚ ਆਹ ਆਉਂਦੀ ਆ, ਮੁਸ਼ਕਿਲ ਹਰੇਕ ਦੀ ਆ, ਪਰ ਜਦੋਂ ਕੋਈ ਮੀਟਿੰਗ ਰੱਖਦੇ ਆ ਕੋਈ ਆਉਂਦਾ ਨਹੀਂ। ਉਰੇ ਵੀ ਜ਼ਿਲ੍ਹੇ ਲੈਵਲ ਦੀ ਮੀਟਿੰਗ ਰੱਖੀ ਹੋਈ ਆ, ਦੇਖ ਲਓ ਕਿੰਨੇ ਕੁ ਬੰਦੇ ਪਹੁੰਚੇ ਆਪਾਂ, ਬਾਕੀ ਤੁਸੀਂ ਸਾਰੇ ਸਿਆਣੇ ਹੋ। ਵੀ ਹਰ ਇੱਕ ਕਹਿੰਦਾ ਹੱਲ ਸਾਡਾ ਹੋ ਜੇ, ਪਰ ਮੇਰੇ ਕੋਲੇ ਆਉਣ ਦਾ ਟਾਈਮ ਨਹੀਂ, ਮਸਲਾ ਉਸੇ ਦਾ ਹੁੰਦਾ। ਅਤੇ ਮੈਂ ਅੱਜ ਵੀ ਕਹਿਣਾ ਵੀ ਜੇ ਕਿਸੇ ਸਰਪੰਚ ਨੂੰ ਕੋਈ ਦਿੱਕਤ ਆ, ਬਾਕੀ ਚਲੋ ਸਰਦਾਰ ਸਾਹਿਬ ਬੈਠੇ ਨੇ, ਹੋਰ ਸਾਰੇ ਗੁਰਪ੍ਰੀਤ ਹੋਰੀ ਹੋ ਗਏ, ਜਿੰਨੇ ਵੀ ਹੈਗੇ ਨੇ ਸਾਰੇ, ਅਸੀਂ ਤਾਂ ਦੇਖੋ ਹਰੇਕ ਦੇ ਨਾਲ ਤੁਰਦੇ ਹਾਂ, ਤੁਰਾਂਗੇ ਵੀ ਅੱਗੇ ਵੀ। ਜੇ ਕੋਈ ਕਿਸੇ ਤਰੀਕੇ ਦੀ ਦਿੱਕਤ ਆ ਤਾਂ ਸਾਹਮਣੇ ਆ ਕੇ ਨਾਲ। ਅੱਜ ਐਂ ਨਹੀਂ ਹੈਗਾ ਵੀ ਅੱਜ ਕਿਸੇ ਹੋਰ ਸਰਪੰਚ 'ਤੇ ਦਿੱਕਤ ਆ, ਆਪਾਂ ਨੂੰ ਤਾਂ ਹੈ ਹੀ ਨਹੀਂ। ਜੇ ਆਪਾਂ ਅੱਜ ਉਹਦੇ ਨਾਲ ਤੁਰਾਂਗੇ, ਕੱਲ੍ਹ ਨੂੰ ਉਹ ਆਪਣੇ ਨਾਲ ਆਟੋਮੈਟਿਕ ਹੀ ਤੁਰੂਗਾ ਜੀ।
ਆਪਦਾ ਨਾਮ ਤੇ ਟੈਲੀਫੋਨ ਨੰਬਰ ਬੋਲ, ਤੁਹਾਨੂੰ ਪੁੱਛ ਲੈਣਗੇ ਵੀਰ ਜੀ ਦੇ ਕੰਮ ਕੀ ਲਿਖਦਾ।
ਹਾਂਜੀ ਹਾਂਜੀ, ਅਤੇ ਉਹ ਤੁਸੀਂ ਵੀ ਦੱਸਤਾ, ਮੈਂ ਵੀ ਕਹਿਣਾ ਚਲੋ ਛੋਟੇ ਲੈਵਲ 'ਤੇ ਵੀ ਮੇਰਾ ਪਿੰਡ ਮੇਦੇਵਾਸ ਆ, ਮੇਦੇਵਾਸ ਤੋਂ ਸਰਪੰਚ ਆ ਮੈਂ। ਅਠਾਨਵੇਂ ਸੱਤ ਸੌ ਪਚਾਸੀ ਇਕਤਾਲੀ ਹਜ਼ਾਰ ਮੇਰਾ ਮੋਬਾਇਲ ਨੰਬਰ ਆ। ਅਤੇ ਜੇ ਕੋਈ ਨੇੜੇ ਤੇੜੇ ਕੋਈ ਕਿਸੇ ਤਰੀਕੇ ਦੀ ਕੋਈ ਦਿੱਕਤ ਆ ਬਈ ਮੈਨੂੰ ਬੁਲਾ ਲਓ, ਅਤੇ ਜੇ ਕੋਈ ਨਹੀਂ ਹੁੰਦਾ ਚਲੋ ਆਪਾਂ ਵੱਡੇ ਲੈਵਲ 'ਤੇ ਕੋਈ ਮੀਟਿੰਗ ਰੱਖੀ ਜਾਂਦੀ ਆ, ਪਹਿਲਾਂ ਛੋਟੇ ਲੈਵਲ 'ਤੇ ਰੱਖਾਂਗੇ। ਕੁਛ ਕੁ ਜਿਵੇਂ ਲਾ ਲਓ ਆਪਣਾ ਪਹਿਲਾਂ ਪੰਚਾਇਤੀ ਫੰਡ ਹੁੰਦਾ ਸੀ, ਇਹ ਸਰਪੰਚ ਆਪਦੀ ਮਰਜ਼ੀ ਨਾਲ ਲਾਉਂਦੇ ਨੇ। ਜਿੱਥੇ ਕੋਈ ਦਿੱਕਤ ਆ, ਫਰਜ਼ ਕਰੋ ਪੰਦਰਾਂ ਵੀਹ ਲੱਖ ਦਾ ਕੋਈ ਕੰਮ ਛੇੜ ਲਿਆ, ਪੈਸੇ ਘੱਟ ਗਏ, ਉਹ 'ਚੋਂ ਆਪਾਂ ਪੰਚਾਇਤੀ ਫੰਡ ਰਜਿਸਟਰ ਕਰਕੇ ਉਹਦੀ ਸੈਟਿੰਗ ਕਰ ਲੈਂਦੇ ਹਾਂ। ਜਾਂ ਵਿੱਤ ਕਮਿਸ਼ਨ ਦਾ ਪੈਸਾ ਦੀ ਟੈਡ ਅਨਟੈਡ ਆ, ਟੈਡ ਐਂਡ ਟੈਡ ਦਾ ਮਤਲਬ ਕੀ ਹੈ, ਜਿਹੜਾ ਹੁੰਦਾ ਉਹ ਆਪਾਂ ਮਰਜ਼ੀ ਨਾਲ ਲਾਉਣ ਵਾਲੇ ਹੁੰਦੇ ਨੇ, ਫਿਫਟੀ ਪਰਸੈਂਟ ਪੈਸੇ, ਫਿਫਟੀ ਦੂਜੇ ਹੁੰਦੇ ਨੇ। ਉਹਨਾਂ 'ਤੇ ਵੀ ਆਪਾਂ ਤੋਂ ਮਤੇ ਪਵਾ ਪਵਾ ਲਏ ਜਾਂਦੇ ਨੇ ਵੀ ਐਂ ਕਰਕੇ ਵੀ ਉਹ ਦੱਸੋ ਤੁਸੀਂ ਕਿੱਥੇ ਲਾਉਣੇ ਨੇ, ਵੀ ਅੱਜ ਤੋਂ ਪਹਿਲਾਂ ਹੀ ਬੰਨ੍ਹ ਲਿਆ ਆਪਾਂ ਨੂੰ ਉਹਦੇ ਸਿਸਟਮ ਦੇ ਵਿੱਚ। ਹੋ ਸਕਦਾ ਆਉਣ ਵਾਲੇ ਸਾਲ 'ਚ ਆਪਾਂ ਨੂੰ ਕੋਈ ਦਿੱਕਤ ਹੋਰ ਹੋਵੇ, ਅੱਜ ਆਪਣਾ ਐਂ ਲੱਗਦਾ ਮਨ ਵੀ ਕੰਮ ਕਰਨ ਨੂੰ ਹੋਰ ਆ, ਮਜਬੂਰੀ ਕਾਰਨ ਆਪਾਂ ਨੂੰ ਕੋਈ ਹੋਰ ਕਰਨਾ ਪੈ ਜੇ, ਫਿਰ ਉਹ ਤਾਂ ਅੱਜ ਦੇ ਹਿਸਾਬ ਨਾਲ ਆਪਣੇ ਤਾਂ ਪੈਸੇ ਬੰਨੀ ਜਾਂਦੇ ਨਾ, ਆਪਣੀ ਤਾਂ ਮਰਜ਼ੀ ਕਿਤੇ ਵੀ ਨਾ ਰਹੀ। ਅਤੇ ਇਹ ਚੀਜ਼ ਦੇ ਹਿਸਾਬ ਨਾਲ ਵੀ ਚਲੋ ਆਪਾਂ ਨੂੰ ਇਕੱਠੇ ਹੋ ਕੇ ਆਪਾਂ ਨੂੰ ਅੱਗੇ ਸਰਕਾਰ ਮੂਹਰੇ ਵੀ ਮੰਗਾਂ ਰੱਖਣੀਆਂ ਪੈਣੀਆਂ ਵੀ ਆਹ ਸਾਨੂੰ ਦਿੱਕਤਾਂ ਨੇ। ਅਤੇ ਬਾਕੀ ਭਾਈ ਮੈਂ ਮਾਫੀ ਚਾਹੁੰਦਾ ਜੇ ਕਿਸੇ ਨੂੰ ਕੋਈ ਗੱਲਬਾਤ ਦਾ ਐਂ ਲੱਗਿਆ ਵੀ ਪਤਾ ਨਹੀਂ ਇਹ ਕੋਈ। ਧੰਨਵਾਦ।
ਧੰਨਵਾਦ ਜੀ ਸਰਪੰਚ ਸਾਹਿਬ। ਇੱਕ ਸਰਪੰਚ ਫਾਜ਼ਿਲਕਾ ਤੋਂ ਸਰਪੰਚ ਅਸ਼ੋਕ ਕੁਮਾਰ ਨੇ, ਅਸ਼ੋਕ ਕੁਮਾਰ ਜੀ ਫਾਜ਼ਿਲਕਾ ਤੋਂ ਬੋਲਣਾ ਚਾਹੁੰਦੇ ਆ ਤਾਂ ਆਓ। ਠੀਕ ਹੈ, ਤੇ ਚਲੋ ਨਹੀਂ, ਉਹ ਕਹਿੰਦੇ ਜੀ ਨਹੀਂ ਬੋਲਣਾ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਹਮੀਤ ਸਿੰਘ ਜੀ ਨੂੰ ਕਿ ਉਹ ਇਹਦੇ ਉੱਤੇ ਆਪਣੀ ਗੱਲ ਤੁਹਾਡੇ ਨਾਲ ਜਿਹੜੀਆਂ ਵੀ ਮੁਸ਼ਕਲਾਂ ਅਸੀਂ ਰੱਖੀਆਂ ਨੇ ਸਾਹਮਣੇ ਜਾਂ ਆ ਰਹੀਆਂ ਨੇ ਸਰਪੰਚਾਂ ਨੂੰ, ਉਹਦੇ ਉੱਤੇ ਡਿਟੇਲ ਆਪਣੀ ਗੱਲ ਰੱਖਣਗੇ ਤੇ ਫਿਰ ਇਹਦੇ ਪ੍ਰਤੀ ਕੀ ਕੀਤਾ ਜਾ ਸਕਦਾ ਹੈ ਔਰ ਉਹ ਇਹਦਾ ਹੱਲ ਕੀ ਹੈ ਤੇ ਉਹਦੇ ਸੰਬੰਧੀ ਆਪਣੀ ਗੱਲ ਰੱਖਣਗੇ। ਹਮੀਤ ਸਿੰਘ ਜੀ, ਆਓ ਜੀ।